15 ਮਿੰਟ 5 ਸੈਕਿੰਡ ਇਸ ਬੱਚੀ ਦਾ ਤੋੜ, ਬੱਚੀ ਦੇ ਲਈ 15 ਮਿੰਟ 5 ਸੈਕਿੰਡ। ਜਸਮੀਨ, ਇਹਦੇ ਪਿਛਲੇ ਸਾਰੇ ਰਿਕਾਰਡ ਤੋੜਤੇ। ਬਾਬੇ ਨਾਨਕ ਦੀਆਂ 13 ਵੱਲ ਵਧ ਰਹੀ ਹੈ। ਪਿਛਲੇ ਸਾਰੇ ਰਿਕਾਰਡ ਤੋੜਤੇ ਜਸਮੀਨ ਨੇ। ਇੱਕ ਤਾੜੀ ਮਾਰੋ ਬੱਚੀ ਦੇ ਲਈ ਯਾਰ, ਖੁੱਲ ਕੇ, ਖੁੱਲ ਕੇ ਮਾਰੋ ਯਾਰ।
13 ਮਿੰਟ ਬਹੁਤ ਹੁੰਦੇ ਆ ਜੀ।
ਇਹ ਚੱਕ, ਚੱਕ। ਲੈ ਵੀ ਬਾਬੇ ਨਾਨਕ ਦੀਆਂ ਹੋ ਗਈਆਂ। ਟੱਪ ਗਈ। ਪਿਛਲੇ ਸਾਰੇ ਰਿਕਾਰਡ, ਸਾਰੇ ਰਿਕਾਰਡ ਤੋੜਤੇ ਹੁਣ ਤੱਕ ਦੇ। ਕੁਲੜੀਆਂ ਜਿੰਮ ਤੇ ਕੋਟਲੀ ਡੀ। ਆ ਜਾਓ ਬਾਈ, ਕੋਟਲੀ ਡੀ ਤੇ ਕੁਲੜੀਆਂ ਜਿੰਮ, 1 ਮਿੰਟ ਆ ਬਾਈ, ਨਹੀਂ ਟੀਮਾਂ ਸਕ੍ਰੈਚ ਹੋਣਗੀਆਂ, ਬਾਅਦ ਚ ਨਾ ਕਿਹੋ। ਕੁਲੜੀਆਂ ਜਿੰਮ ਤੇ ਕੋਟਲੀ ਡੀ। ਆ ਜਾਓ ਯਾਰ, ਕੁਲੜੀਆਂ ਜਿੰਮ ਤੇ ਕੋਟਲੀ ਡੀ ਨੂੰ 1 ਮਿੰਟ ਆ ਵੀਰੇ। ਕੁਲੜੀਆਂ ਜਿੰਮ ਤੇ ਕੋਟਲੀ ਡੀ ਨੂੰ 1 ਮਿੰਟ ਆ।
8, 9, 10।
ਓਏ ਦੱਸ ਦੇ ਕਾਹਤੋਂ ਆ?
ਕੋਟਲੀ ਡੀ ਤੇ ਕੁਲੜੀਆਂ ਜਿੰਮ, 1 ਮਿੰਟ ਇਹਨਾਂ ਟੀਮਾਂ ਨੂੰ।
ਦੱਸਣਾ ਨਹੀਂ ਚਾਹੀਦਾ ਯਾਰ। ਹੈਂ?
ਕੁਲੜੀਆਂ ਜਿੰਮ ਤੇ ਕੋਟਲੀ।
ਇੱਕ ਕੁੜੀ ਹੋਰ ਪਈ ਆ ਜੇ।
ਸ਼ਾਬਾਸ਼, ਸ਼ਾਬਾਸ਼ ਪੁੱਤ, ਸ਼ਾਬਾਸ਼।
ਸ਼ਾਬਾਸ਼, ਸ਼ਾਬਾਸ਼।
ਜਿੰਨਾ ਚਿਰ ਲੌਂਕੀ ਜਾਂਦਾ, ਲੌਂਕੀ ਜਾ।
2 ਮਿੰਟ ਬਸ ਰਹਿ ਗਏ, 2 ਮਿੰਟ।
ਲੌਂਕੀ ਚੱਲ ਜਿੰਨਾ ਚਿਰ ਲੌਂਕੀ ਦਾ।
ਟਾਈਮ ਨਾ ਕੇ ਬੰਟੀ।
ਟਾਈਮ ਨਾ।
ਆਹ ਤਾਂ ਜਮਾਂ ਯਾਰ ਕਹਾਣੀ ਸਿਰੇ ਲੱਗੀ ਪਈ ਆ।
1 ਮਿੰਟ ਪੁੱਤ, ਬਸ 1 ਮਿੰਟ ਹੀ ਰਹਿ, ਅੱਧਾ ਮਿੰਟ ਰਹਿ ਗਿਆ ਬਸ। 60 ਸੈਕਿੰਡ ਬਸ।
ਉਧਰ ਬੈਠੋ ਸਾਰੇ। ਵਾਹਿਗੁਰੂ, ਵਾਹਿਗੁਰੂ ਜੀ।
ਓ ਪੁੱਤ, ਉੱਥੇ ਬਹਿ ਜਾ ਯਾਰ, 1 ਮਿੰਟ। ਬੱਚੇ ਬੈਠੋ ਉਧਰ, ਬੈਠੋ।
ਵਾਹਿਗੁਰੂ, ਵਾਹਿਗੁਰੂ ਕਰ ਪੁੱਤ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਹਾਂ। ਵਾਹਿਗੁਰੂ, ਵਾਹਿਗੁਰੂ, ਐਂ ਬੋਲ ਪੁੱਤ।
ਮੇਰਾ ਖਿਆਲ ਆ ਸਾਰੇ ਮੈਚਾਂ ਦੇ ਰਿਕਾਰਡ ਤੋੜਤੇ ਨੇ ਬੱਚੀ ਨੇ ਯਾਰ।
ਵਾਹਿਗੁਰੂ, ਵਾਹਿਗੁਰੂ ਬੋਲ।
ਹੁਣ ਤੱਕ ਦੇ ਸਾਰੇ ਰਿਕਾਰਡ ਤੋੜਤੇ ਲੌਂਕਣ ਦੇ ਵਿੱਚ।
ਹਾਂਜੀ, ਇਹ ਤੋਂ ਪਹਿਲਾਂ ਇੱਕ ਰਿਕਾਰਡ ਬਣਿਆ 9।
ਕੋਟਲੀ ਡੀ ਤੇ ਜਿੰਮ। ਜਸਮੀਨ, ਇਹਦੇ ਪਿਛਲੇ ਸਾਰੇ ਰਿਕਾਰਡ ਤੋੜਤੇ। ਬਾਬੇ ਨਾਨਕ ਦੀਆਂ 13 ਵੱਲ ਵਧ ਰਹੀ ਹੈ। ਪਿਛਲੇ ਸਾਰੇ ਰਿਕਾਰਡ ਤੋੜਤੇ ਜਸਮੀਨ ਨੇ। ਇੱਕ ਤਾੜੀ ਮਾਰੋ ਬੱਚੀ ਦੇ ਲਈ ਯਾਰ, ਖੁੱਲ ਕੇ, ਖੁੱਲ ਕੇ ਮਾਰੋ ਯਾਰ।
ਮਿੰਟ ਬਹੁਤ ਹੁੰਦੇ ਆ ਜੀ।
ਇਹ ਚੱਕ ਚੱਕ। ਲੈ ਵੀ ਬਾਬੇ ਨਾਨਕ ਦੀਆਂ ਹੋ ਗਈਆਂ।
13 ਹੋ ਗਈਆਂ, 13 13।
ਟੱਪ ਗਈ। ਪਿਛਲੇ ਸਾਰੇ ਰਿਕਾਡ ਤੋੜਤੇ ਹੁਣ ਤੱਕ ਦੇ।
ਹੌਸਲਾ ਬਹੁਤ ਵੱਡੀ ਚੀਜ਼ ਹੈ।
ਵਾਹ।
ਚੱਲ ਬਈ ਓਏ, ਸ਼ਾਬਾਸ਼।
ਚੱਕ ਲਓ ਹੁਣ ਤਾਂ, ਚੱਕ ਲਓ ਕੁੜੀ ਨੂੰ, ਚੱਕ ਲਓ।
ਬੇਟਾ ਕੋਈ ਨਹੀਂ, ਇੱਕ ਅੱਧਾ ਸਕਿੰਟ ਰਹਿ ਗਿਆ ਬਸ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਕਰ ਆਊਗਾ ਨਾ।
ਉਹ ਨਹੀਂ, ਕੋਈ ਫੜ ਲਾਂਗੇ, ਫੜ ਲਾਂਗੇ, ਕੋਈ ਨਹੀਂ।
ਬੇਟਾ ਬੋਲੋ ਸਾਰੇ ਵਾਹਿਗੁਰੂ ਉੱਚੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਿਵੇਂ ਆ ਉਹ ਬਾਈ? ਇੱਕ ਪਾਸੇ ਕੋਟਲੀ ਆ, ਦੂਜੇ ਪਾਸੇ ਟੀਮ ਕਿਹੜੀ ਆ?
ਚੱਲ ਚੱਲ ਪੁੱਤ, ਸ਼ਾਬਾਸ਼।
ਉਹ ਤਾਂ ਵਾਹਿਗੁਰੂ ਬੋਲੀ ਚੱਲ। ਹਾਂ, ਉੱਚੀ ਬੋਲ, ਉੱਚੀ ਉੱਚੀ ਉੱਚੀ।
ਕੁੱਲੜਗੰਜ ਜਿਮ ਕੋਟਲੀ ਏ।
ਬਾਈ ਜੀ, ਗਰਾਊਂਡ ਸਾਫ਼ ਕਰ ਦਿਓ, ਗਰਾਊਂਡ ਖੁੱਲਾ ਕਰ ਲਓ ਬਾਈ ਜੀ।
ਲੜਕੀ ਦੇ ਲਈ ਤਾੜੀ ਮਾਰੋ ਯਾਰ, ਰਿਕਾਡ ਬਣਾਤਾ ਇਹਨੇ।
ਬਾਈ ਜੀ, ਮਾੜਾ ਗਰਾਊਂਡ ਖੁੱਲਾ ਕਰ ਲਓ ਬਾਈ, ਖਾਲੀ ਕਰ ਲਓ ਗਰਾਊਂਡ।
ਬਹੁਤ ਵੱਡਾ ਰਿਕਾਡ ਬਣਾਤਾ ਇਸ ਬੱਚੇ ਨੇ, ਤਾੜੀ ਮਾਰੋ ਬੱਚੇ ਦੇ ਲਈ।
ਸਾਰਾ ਪਿੰਡ ਨਾ ਲੱਗ ਜੇ ਕਿਤੇ, ਸਾਰਾ ਪਿੰਡ ਨਾ ਲੱਗ ਜੇ ਕਿਤੇ।
ਬੋਲੇ ਸੋਹਣਿਆ।
ਧਿਆਨ ਰੱਖੋ, ਧਿਆਨ। ਚੱਲ ਪਿਆ ਮੈਚ ਬਾਈ ਕੋਟਲੀ ਕੁੱਲੜਗੰਜ ਜਿਮ। ਥੱਲੇ ਨਹੀਂ ਬਹਿਣਾ ਬਾਈ, ਥੱਲੇ ਨਹੀਂ ਬਹਿਣਾ।
ਓ ਸੋਹਣਾ। ਇਹ ਚੱਕ। 15 ਸੈਕਿੰਡ, 15 ਮਿੰਟ 5 ਸੈਕਿੰਡ, 15 ਮਿੰਟ 5 ਸੈਕਿੰਡ। ਇਸ ਬੱਚੀ ਦਾ ਤੋੜ ਬੱਚੀ ਦੇ ਲਈ 15 ਮਿੰਟ 5 ਸੈਕਿੰਡ।
ਬਾਈ ਗਰਾਊਂਡ ਸਾਫ਼ ਕਰ ਦਿਓ, ਗਰਾਊਂਡ ਬੁੱਟਰ ਬੁੱਟਰ ਗਰਾਊਂਡ ਸਾਫ਼ ਕਰੋ।
ਬੁੱਟਰ ਕੱਲੇ ਨੇ ਨਹੀਂ ਗਰਾਊਂਡ ਸਾਫ਼ ਕਰਨਾ, ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਗਰਾਊਂਡ ਸਾਫ਼ ਹੋ ਜਾਓ।
ਬਾਈ ਜੀ ਬਹਿ ਜਾ, ਪਿੱਛੇ ਹੋ ਗਏ ਯਾਰ।
ਕਬੀਰ ਸਾਹਿਬ ਤੇ ਢਾਬ ਗੁਰੂ ਕੀ।
100 ਰੁਪਏ ਹੋਰ।
ਕਬੀਰ ਸਾਹਿਬ ਤੇ ਢਾਬ ਗੁਰੂ ਕੀ ਦਾ ਮੈਚ ਆ।
ਬਾਈ ਪਿੱਛੇ ਜੇ ਮਾੜਾ ਕੋਟਲੀ ਵਾਲੇ, ਕੋਈ ਗੱਲ ਨਹੀਂ।
ਚੱਲ ਚੱਲ ਚੱਲ। ਉਹ ਬਹਿਣਾ ਨਹੀਂ ਬਾਈ, ਬਹਿਣਾ ਨਹੀਂ ਕਿਸੇ ਨੇ।
ਬਾਈ, ਬਹਿ ਬਹਿ। ਓ ਬਾਈ ਸਾਈਡ ਤੇ ਹੋ ਯਾਰ, ਸਾਈਡ ਤੇ ਹੋ ਗੁਰਿੰਦਰ। ਵਧੀਆ ਜ਼ੋਰ ਲੱਗੀ ਜਾਂਦਾ ਕੋਟਲੀ ਵਾਲੇ ਫੁੱਲ।
ਬਹੁਤ ਵੱਡਾ ਹੌਸਲਾ ਹੈ।
ਚੱਕ।
ਪੂਰਾ ਮੈਚ ਅੜਿਆ ਪਿਆ ਕੋਟਲੀ ਵਾਲਿਆਂ ਦਾ।
ਪੈਸਿਆਂ ਦੀ ਨੋਟਾਂ ਦੀ ਝੜੀ ਲੱਗ ਗਈ।
ਇਹ ਆ ਪਿਆ ਹੀ ਇੱਕ ਉਹ ਵੀ ਸੁੱਤੇ ਹੀ ਪਏ ਆ। ਠਾਓ ਠਾਓ ਯਾਰ ਇਹਨਾਂ ਨੂੰ ਵੀ।